ਦੋਸਤੋ, Megh Raj Ralla ਬੈਠਾ ਹੋਇਆ ਆਪਣੇ ਜੱਦੀ ਪਿੰਡ ਰੱਲਾ, ਜ਼ਿਲ੍ਹਾ ਮਾਨਸਾ, ਤੇ ਰੱਲਾ ਪਿੰਡ ਦੇ senior most senior citizen, super senior citizen ਜੇ ਅਸੀਂ ਕਹਿ ਸਕਦੇ ਹਾਂ ਇਹਨਾਂ ਨੂੰ, ਅਠਾਨਵੇਂ ਸਾਲ ਦੀ ਉਮਰ 'ਚ ਜਾ ਰਹੇ ਨੇ ਜਥੇਦਾਰ ਜੰਗ ਸਿੰਘ, ਜਿਹੜੇ ਮੇਰੇ ਰਿਸ਼ਤੇ 'ਚੋਂ ਚਾਚਾ ਜੀ ਲੱਗਦੇ ਨੇ, ਸਭ ਤੋਂ ਵੱਡੀ ਉਮਰ ਦੇ ਨੇ। ਅੱਜ ਅਸੀਂ ਇਹਨਾਂ ਤੋਂ ਪੁੱਛਾਂਗੇ ਕਿ ਰੱਲੇ ਪਿੰਡ ਦੇ ਵਿੱਚ ਤੇ ਆਲੇ ਦੁਆਲੇ ਕਿਹੜੇ-ਕਿਹੜੇ ਪੁਰਾਣੇ ਜ਼ਮਾਨੇ ਦੇ ਵਿੱਚ ਜਿਹੜੇ ਡਾਕੂ ਹੁੰਦੇ ਸੀਗੇ, ਜਿਨ੍ਹਾਂ ਬਾਰੇ ਆਮ ਧਾਰਨਾ ਇਹ ਹੈ ਕਿ ਡਾਕੂ ਜਿਹੜੇ ਹੁੰਦੇ ਸੀਗੇ ਉਹ ਅਮੀਰਾਂ ਨੂੰ ਲੁੱਟਦੇ ਹੁੰਦੇ ਸੀ ਤੇ ਗਰੀਬਾਂ ਦੀ ਮਦਦ ਵੀ ਕਰਦੇ ਹੁੰਦੇ ਸੀਗੇ, ਕੁਛ ਇਸ ਤਰ੍ਹਾਂ ਦਾ ਉਹਨਾਂ ਦਾ ਕਰੈਕਟਰ ਹੁੰਦਾ ਸੀਗਾ। ਉਹਨਾਂ ਬਾਰੇ ਇਹਨਾਂ ਨੂੰ ਜਿੰਨੀ ਕੁ ਜਾਣਕਾਰੀ ਹੈ ਅਸੀਂ ਇਹਨਾਂ ਤੋਂ ਪੁੱਛਦੇ ਹਾਂ। ਚਾਚਾ ਜੀ, ਸਤਿ ਸ਼੍ਰੀ ਅਕਾਲ।
ਸੀਗਾ ਭਾਈ।
ਸਾਨੂੰ ਇਹ ਦੱਸੋ ਵੀ ਆਪਣੇ ਪਿੰਡ ਦੇ ਵਿੱਚ ਪਹਿਲਾਂ ਤਾਂ ਡਾਕੂ ਕਿਹੜੇ ਸੀਗੇ, ਕੋਈ ਹੈ ਸੀ ਰੱਲੇ ਪਿੰਡ 'ਚ?
ਆਪਣੇ ਪਿੰਡ ਦਾ ਇਕੱਲਾ ਸੀ ਵੀਰ ਸਿੰਘ।
ਵੀਰ ਸਿੰਘ, ਇਹ ਕਿਹੜੇ ਘਰ ਚੋਂ ਸੀਗਾ?
ਹਾਂ, ਲੱਦਣਾ ਦਾ, ਲੱਦਣਾ ਦਾ ਕੇਰੂ ਦਾ ਮੁੰਡਾ ਸੀ।
ਲੱਦੜਾਂ ਦਾ, ਕੇਰੂ ਨੰਬਰਦਾਰ ਦਾ, ਕੇਰ ਸਿੰਘ ਨੰਬਰਦਾਰ ਸੀ ਜਿਹੜਾ ਲੱਦੜ, ਉਹਦਾ ਬੇਟਾ ਸੀ ਵੀਰ ਸਿੰਘ।
ਹਾਂ ਹਾਂ ਹਾਂ, ਲੱਦੜ ਉਹ, ਹਾਂ, ਵੀਰ ਸਿੰਘ, ਹਾਂ ਹਾਂ ਜੀ, ਹਾਂ, ਲੱਕੜ ਵਾਲੇ।
ਇਹ ਡਾਕੂ ਸੀਗਾ। ਅੱਛਾ, ਤੇ ਆਪਣੇ ਇਸ ਇਲਾਕੇ ਦੇ ਵਿੱਚ ਕਿਹੜੇ ਕਿਹੜੇ ਡਾਕੂ ਸੀਗੇ ਹੋਰ?
ਹਾਂ,
ਤੁਸੀਂ ਮੈਨੂੰ ਦੱਸਿਆ ਸੀ ਪਹਿਲਾਂ ਵੀ ਗਿਣੋਗਾ ਕਿਹੜੇ ਕਿਹੜੇ ਸੀਗੇ, ਕਿੱਥੋਂ ਕਿੱਥੋਂ ਦੇ ਸੀ ਉਹ?
ਇਹ ਭਭਾਂ ਵਾਲੇ ਸੀ ਲਾਲ ਹੋਰੀ।
ਭਪਾਲਾਂ ਤੋਂ ਲਾਲ ਡਾਕੂ ਸੀ ਇੱਕ ਤਾਂ ਮਸ਼ਹੂਰ ਡਾਕੂ ਸੀਗਾ ਭਪਾਲਾਂ ਦਾ ਲਾਲ ਸਿੰਘ।
ਹਾਂ, ਮਸ਼ਹੂਰ ਡਾਕੂ ਸੀ ਉਹ। ਹੂੰ ਹਾਂ, ਹਰੀ ਕੇ ਬੁਰਜ ਦਾ ਮੁਖਤਿਆਰ ਸਿੰਘ
ਅੱਛਾ ਜੀ। ਹਰੀਕੇ ਬੁਰਜ ਦਾ ਮੁਖਤਿਆਰ, ਮੁਖਤਿਆਰ ਸਿੰਘ ਹੋ ਗਿਆ।
ਸਿੰਘ ਹਾਂ, ਉਹ ਵੀ ਡਕੈਤ। ਹਾਂ, ਇੱਥੋਂ ਚ ਇੱਥੋਂ ਉੱਭੇ ਵਾਲਾ ਚੱਪਾ ਹੋ ਗਿਆ।
ਹਾਂ, ਉੱਬੇ ਤੋਂ ਕੌਣ ਸੀ?
ਚੱਪਾ, ਚੱਪਾ ਕਹਿੰਦੇ, ਹਾਂ, ਉਹ ਜੱਟ ਸੀ।
ਚੱਪਾ ਡਾਕੂ। ਅੱਛਾ, ਜੱਟ ਸੀਗਾ ਉਹ, ਜੱਟਾਂ ਦਾ ਮੁੰਡਾ।
ਹਾਂ ਹਾਂ, ਇੱਥੇ ਅਕਲੀਏ ਦੇ ਸੀ ਤਿੰਨ ਚਾਰ,
ਅਕਲੀਏ ਦੇ ਕਿਹੜੇ ਕਿਹੜੇ ਸੀਗੇ?
ਆਪਣਾ ਮੱਲ ਸਿੰਘ, ਸੱਜਣ ਸਿੰਘ ਅਤੇ ਗੁਰਨਾਮ ਸਿੰਘ।
ਮੱਲ, ਸੱਜਣ ਸਿੰਘ, ਗੁਰਨਾਮ ਸਿੰਘ।
ਹਾਂ,
ਅੱਛਾ, ਇਹ ਤਿੰਨ ਡਾਕੂ ਅਕਲੀਏ ਦੇ ਸੀ।
ਇਹ ਪਿੰਡਾਂ ਰੱਖਦੇ ਸੀ। ਇੱਕ ਹੋਰ ਵੀ ਪਹਿਲਾਂ ਜਗਤਾ ਹੁੰਦਾ ਕਹਿੰਦੇ।
ਜਗਤਾ ਅਕਲੀਏ ਦੇ ਸੀ।
ਹਾਂ ਹਾਂ, ਉਹ ਵੀ ਅਕਲੀ ਦਾ ਸੀ, ਉਹ ਉਹ ਮਾਰਿਆ ਗਿਆ ਸੀ।
ਅੱਛਾ, ਜਗਤਾ ਡਾਕੂ।
ਹਾਂ, ਉਹ ਵੀ ਅਕਲੀ ਦਾ ਸੀ।
ਪਪਾਲਾਂ ਦਾ ਲਾਲ ਹੋ ਗਿਆ, ਰੱਲੇ ਦਾ ਵੀਰ ਸਿੰਘ ਹੋ ਗਿਆ, ਕੇਹਰ ਸਿੰਘ ਨੰਬਰਦਾਰ ਦਾ ਮੁੰਡਾ।
ਹਾਂ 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 ਹਾਂ
ਅੱਛਾ, ਤੇ ਉੱਬੇ ਦਾ ਚੱਪਾ ਡਾਕੂ, ਤੇ ਇੱਕ ਬੁਰਜ ਹਰੀ ਦਾ ਮੁਖਤਿਆਰ ਸਿੰਘ, ਤੇ ਇੱਕ ਤੁਸੀਂ ਧੌਲੇ ਦਾ ਦੱਸਦੇ ਹੁੰਦੇ ਸੀ ਬਖਸ਼ੀ।
ਹਾਂਜੀ, ਹਾਂ ਹਾਂ, ਬਖਸ਼ੀ ਸਿੰਘ ਫੌਜੀ। ਹਾਂ, ਉਹ ਵੀ, ਹਾਂ, ਉਹ ਜੰਗੀਰ ਸਿੰਘ ਸੀ, ਉਹ ਵੀ ਡਕੈਤ ਸੀ, ਵੱਡਾ ਡਕੈਤ ਸੀ।
ਅੱਛਾ, ਤੇ ਇੱਕ ਹੋਰ ਸੀਗਾ ਉੱਥੋਂ ਦੇ ਹੀ ਜੰਗੀਰ ਡਕੈਤ।
ਹਾਂ ਹਾਂ
ਅੱਛਾ, ਇੱਕ ਭੋਡੀਪੁਰੇ ਦਾ ਕਹਿੰਦੇ ਹੁੰਦੇ ਹੋ ਤੁਸੀਂ
ਹਾਂ ਹਾਂ, ਭੋਡੀਪੁਰੇ ਵਾਲਾ ਸ਼ਾਮਾ ਸੀ।
ਸ਼ਾਮਾ, ਸ਼ਾਮਾ ਡਾਕੂ, ਉਹਨੇ ਕਿਹਨੂੰ ਲੁੱਟਿਆ ਸੀ ਆਪਣੇ ਪਿੰਡ ਆ ਕੇ?
ਹਾਂ ਹਾਂ, ਉਹ ਨਾਨਕ ਨੂੰ, ਨਾਨਕ ਸੇਠ ਬਹੁਤ, ਹਾਂ, ਬਹੁਤ ਤਕੜਾ ਪਿੰਡ ਮਸ਼ਹੂਰ ਸੀ, ਚਾਲੀ ਮਸ਼ਹੂਰ ਸੌ ਸੌ ਕੋ ਤਾਂ ਕਈ ਨਾਨਕ ਤਾਂ ਮਸ਼ਹੂਰ ਸਾਡੇ ਪਾਏ ਦਾ ਬਹੁਤ ਤਕੜਾ।
ਨਾਨਕ। ਨਾਨਕ ਸੇਠ ਸੀਗਾ, ਤੱਕ ਮਸ਼ਹੂਰ ਬਾਣੀਆਂ ਸੀ, ਵੱਡਾ ਸ਼ਾਹੂਕਾਰ ਸੀ, ਤਕੜਾ, ਉਹਦੇ ਡਾਕਾ ਮਾਰਿਆ ਆ ਕੇ।
ਹੂੰ ਹੁੰਦਾ ਇੱਥੇ ਸ਼ਾਹ ਸੀ ਆਪਣੇ, ਸਮਝ ਲਓ ਵੀ ਅੱਠ ਦਸ ਤਕੜੇ ਤਕੜੇ ਸੀ।
ਅੱਛਾ ਜੀ,
ਇਹ ਸਾਰੇ ਤੋਂ ਵੱਡਾ ਸੀ ਫੁੰਮਣ, ਆਪਣਾ ਨਾਨਕ, ਉਹ ਥੋੜ੍ਹਾ ਫੁੰਮਣ ਸੀ ਸਰੀਰ ਬਣ।
ਨਾਨਕ। ਅੱਛਾ, ਨਾਨਕ ਦੇ ਡਾਕਾ ਮਾਰਿਆ ਆ ਕੇ ਉਹਨੇ।
ਹਾਂ, ਨਾਨਕ ਨੇ ਮਾਰਿਆ। ਹਾਂ ਹੂੰ
ਅੱਛਾ ਅੱਛਾ, ਤੇ ਮਤਲਬ ਇਹ ਦਸ ਪੰਦਰਾਂ ਡਾਕੂ ਫਿਰ ਮਤਲਬ ਇਸ ਤਰ੍ਹਾਂ ਦੀਆਂ ਸਰਗਰਮੀਆਂ ਕਰਦੇ ਸੀਗੇ ਇਹ, ਡਾਕੇ ਮਾਰਦੇ ਸੀਗੇ।
ਹਾਂ ਜੀ ਹਾਂ, ਹਾਂ ਹਾਂ, ਡਾਕੇ ਮਾਰ, ਹਾਂ
ਤੇ ਇਹ ਵੀਰ ਸਿੰਘ ਤਾਂ ਮੈਂ ਵੀ ਵੇਖਿਆ, ਮੈਂ ਵੇਖਿਆ ਇਹ ਡੈਥ ਹੋ ਗਈ ਉਹਨਾਂ ਦੀ, ਹੁਣ ਤਾਂ ਮੌਤ ਹੋ ਗਈ।
ਹਾਂ, ਤਾਂ ਇਹ ਵੀ ਦੇਖਿਆ ਹੋਊਗਾ ਮਗਰ। ਹਾਂ, ਉਦੋਂ ਬਾਅਦ ਹਾਂ, ਇਹ ਰੌਲੇ ਬਾਅਦ ਹੋਏ ਨਾ ਡਕੈਤ ਸਾਰੇ, ਇਹ ਇਹ ਰੌਲੇ ਤੋਂ ਬਾਅਦ ਡਕੈਤ ਹੋਏ।
ਹੈਂ ਜੀ, ਰੌਲੇ ਤੋਂ ਬਾਅਦ ਸੰਤਾਲੀ ਵਾਲੇ ਤੋਂ।
ਹਾਂ ਹਾਂ, ਸਾਰੇ ਉਦੋਂ ਬਾਅਦ ਫਿਰ ਲੋਕਾਂ ਨੇ ਰਫਲ ਲੈ ਲਈਆਂ ਸੀ।
ਅੱਛਾ ਅੱਛਾ,
ਪਹਿਲਾਂ ਘੱਟ ਸੀ, ਪਹਿਲਾਂ ਪੁਰਾਣੇ ਡਕੈਤ ਸੀ।
ਠੀਕ ਹੈ। ਇੱਕ ਤੁਸੀਂ ਕਹਿੰਦੇ ਹੁੰਦੇ ਸੀਗੇ ਕਿ ਉਹ ਨਮੋਲ ਪਿੰਡ ਦਾ ਡਾਕੂ ਸੀ, ਉਹ ਉਹ ਪੰਡਤ ਸੀਗਾ, ਨਮੋਲੀਆ ਕਹਿੰਦੇ ਜਿਹਨੂੰ, ਇਹ ਸੁਨਾਮ ਕੋਲੇ ਆ ਜਾਂਦਾ।
ਹਾਂ ਹਾਂ, ਉਹੀ ਉਹੀ ਪੰਡਤ ਸੀ। ਹਾਂ ਹਾਂ, ਨਮੋਲੀਆ, ਹਾਂ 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 ਹਾਂ।
ਅੱਛਾ ਅੱਛਾ, ਨਮੋਲ ਪਿੰਡ ਦਾ ਪੰਡਤ, ਪੰਡਤ ਦਾ ਨਾਂ ਕੀ ਸੀ ਉਹਦਾ ਡਾਕੂ ਦਾ?
ਫਿਰ ਇਹਨਾਂ ਨੇ ਉਹਦਾ ਮੈਨੂੰ ਯਾਦ ਨਹੀਂ ਆਉਂਦਾ।
ਅੱਛਾ, ਨਮੋਲੀਆ ਡਾਕੂ ਕਹਿੰਦੇ ਉਹਨੂੰ।
ਹਾਂ, ਨਮੋਲੀਆ ਪੰਡਤ।
ਉਹਨੇ ਫਿਰ ਇਹਨਾਂ ਦੀ ਧੜੇਬੰਦੀ ਵੀ ਹੁੰਦੀ ਸੀ, ਆਪਸ 'ਚ ਵੀ ਮਾਰ ਦਿੰਦੇ ਸੀ ਇਹ ਬੰਦੇ ਆਪਦੇ।
ਉਹ ਉਹਨੇ ਲਾਲ ਮਾਰਤਾ ਸੀ ਰੋਟੀ ਵੀ ਇਹਨੂੰ ਫੜਾਊਗਾ ਸਾਨੂੰ।
ਭਪਾਲਾਂ ਵਾਲਾ। ਅੱਛਾ, ਜਿਹੜਾ ਭਪਾਲਾਂ ਵਾਲਾ ਲਾਲ ਡਾਕੂ ਸੀ ਉਹ ਨਮੋਲੀਏ ਨੇ ਮਾਰਿਆ।
ਕਿ ਫਿਰ ਹਾਂ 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 ਹਾਂ, ਫਿਰ ਇਹ ਨਮੋਲੀਆ ਮਾਰਤਾ ਜੱਟ ਨੇ ਇੱਕ ਨੇ,
ਅੱਛਾ, ਨਮੋਲੀਆ ਕਿਹਨੇ ਮਾਰਿਆ?
ਇੱਥੇ ਆਪਣੇ ਹੱਥ ਜਿਹੜਾ ਜੱਟ ਸੀ ਉਹਨੇ ਮਾਰਿਆ।
ਅਤਲੇ ਦੇ ਨੇ।
ਹਾਂ, ਧੱਕੇਸ਼ਾਹੀ ਕਰਦਾ ਸੀ।
ਅੱਛਾ ਅੱਛਾ
ਹਾਂ, ਫਿਰ ਉਹਨੇ ਮਾਰਿਆ ਸਿਰ 'ਚ ਫੋੜਾ ਬੈਠੇ ਦੇ। ਉਹਦੇ ਘਰ ਵਾਲੀ ਨੂੰ ਕਹਿੰਦਾ ਕਿ ਮੇਰਾ ਸਿਰ ਫਰੋਲ ਦੇ, ਘਰੇ ਉਹਦੇ ਮੱਲੋ ਬੱਲੀ।
ਅੱਛਾ ਅੱਛਾ
ਉਹਨੇ ਇਸ਼ਾਰਾ ਕਰਿਆ ਆਪਦੇ ਘਰ ਵਾਲੀ ਨੂੰ ਵੀ ਹੁਣ ਮੌਕਾ ਹੈ।
ਅੱਛਾ
ਫਿਰ ਨਮੋਲੀਏ ਨੇ ਮਾਰਿਆ ਸਿਰ 'ਚ ਫੋੜਾ, ਉੱਥੇ ਮਾਰਤਾ।
ਅੱਛਾ, ਫੋੜਾ ਮਾਰ ਕੇ ਮਾਰਤਾ।
ਹਾਂ, ਫਿਰ ਜੱਟ ਨੇ ਫੋੜਾ ਛੱਡਦਾ ਜੱਟ ਦਾ
ਅੱਛਾ
ਫੋੜਾ ਠੀਕ ਉਸੇ ਮਾਰਿਆ। ਫਿਰ ਫਿਰ ਇਹਨਾਂ ਨੇ ਭਾਂ ਨੂੰ ਟੱਬੜੀ ਜਾ ਕੇ ਮਾਰਿਆ ਉਹਦਾ, ਅਨਮੋਲੀਏ ਦਾ।
ਅੱਛਾ ਅੱਛਾ ਅੱਛਾ, ਜਾਣੀ ਇਹਨਾਂ ਦੀ ਆਪਸ 'ਚ ਧੜੇਬੰਦੀ ਵੀ, ਆਪਦੀ ਦੁਸ਼ਮਣੀ ਵੀ ਹੁੰਦੀ ਸੀ।
ਹਾਂ, ਉੱਥੇ ਜਾ ਕੇ ਮਾਰਿਆ। ਹਾਂ, ਆਪ 'ਚ ਹੋ ਜਾਂਦੀਆਂ ਜੀ ਜਦ ਪੈਸੇ ਪਿੱਛੇ ਹੋ ਜਾਂਦੀਆਂ ਜਾਂ ਲੁੱਟਾਂ ਪਿੱਛੇ।
ਹੋ ਹੋਈ ਜਾਂਦੀ ਹੈ, ਪੈਸਿਆਂ ਪਿੱਛੇ ਹੋ ਜਾਂਦੀ ਹੈ, ਲੁੱਟਾਂ ਖੋਹਾਂ ਕਰਦੇ ਸੀ ਜਦੋਂ, ਹੈ ਨਾ, ਸਾਰਾ ਕੁਝ ਜੋ ਜੋ ਵੀ ਕਰਦੇ ਸੀ ਇਹ।
ਹਾਂ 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 ਹੂੰ
ਹਾਂ, ਤਾਂ ਦੋਸਤੋ, ਇਹ ਜਥੇਦਾਰ ਜੰਗ ਸਿੰਘ ਹੋਰਾਂ ਨੇ ਸਾਨੂੰ ਅੱਜ ਦੱਸਿਆ ਕਿ ਪਿੰਡ ਰੱਲੇ ਦੇ ਵਿੱਚ ਵੀ ਬਹੁਤ ਹੀ ਸਤਿਕਾਰਯੋਗ ਪਰਿਵਾਰ ਹੈ ਸਾਡਾ, ਉਹ ਲੱਦੜ ਪਰਿਵਾਰ ਹੈ, ਕੇਹਰ ਸਿੰਘ ਨੰਬਰਦਾਰ, ਉਹ ਬੜਾ ਵਧੀਆ ਪਰਿਵਾਰ ਹੈ ਸਾਡਾ। ਪਰ ਉਹਨਾਂ ਦਾ ਇੱਕ ਮੁੰਡਾ ਵੀਰ ਸਿੰਘ, ਉਹ ਵੀ ਡਾਕੂਆਂ ਦੀ ਟੋਲੀ ਦੇ ਵਿੱਚ ਰਲ ਗਿਆ ਸੀ।
ਹਾਂ,
ਮੈਨੂੰ ਇੱਕ ਦਿਨ ਵੀਰ ਸਿੰਘ ਦੀ ਭੈਣ ਜਿਹੜੀ ਅਨੂਪਗੜ੍ਹ ਵਿਆਹੀ ਹੋਈ ਹੈ, ਉਹਨੂੰ ਵੀ ਮਿਲਣ ਦਾ ਮੌਕਾ ਮਿਲਿਆ। ਉਹਨੇ ਵੀ ਦੱਸਿਆ ਸੀ, ਮੈਂ ਉਹ ਬੜੇ ਮਾਣ ਨਾਲ ਕਹਿੰਦੀ ਹੈ ਮੈਂ ਵੀਰ ਸਿੰਘ ਡਾਕੂ ਦੀ ਭੈਣ ਆ। ਉਹ ਅਨੂਪਗੜ੍ਹ ਵਿਆਹੀ ਹੈ ਜੀ ਕੁੜੀ, ਉਹ ਉਹ ਤੁਹਾਡੀ ਜਿੰਨੀ ਉਮਰ ਦੀ ਹੈ, ਉਹ ਤੁਹਾਥੋਂ ਛੋਟੀ ਹੋਣੀ ਹੈ।
ਆਹੋ ਆਹੋ, ਅੱਛਾ, ਛੋਟੀਆਂ ਹੋਣਗੀਆਂ। ਹਾਂ, ਪਹਿਲਾਂ ਤਾਂ ਕੁੜੀਆਂ ਸੀ ਵੱਡੀਆਂ ਉਹਦੇ ਭੈਣਾਂ, ਛੋਟੀਆਂ ਕੁੜੀਆਂ ਇਹਦਾ।
ਹਾਂ, ਅਨੂਪਗੜ੍ਹ ਵਿਆਹੀ ਆ ਉਹ। ਹਾਂ, ਤੇ ਉਹ ਮਾਣ ਮਹਿਸੂਸ ਕਰਦੇ ਆ, ਉਹ ਬੀਬੀ ਕਹਿੰਦੀ ਹੁੰਦੀ ਹੈ ਮੈਂ ਵੀਰ ਸਿੰਘ ਡਾਕੂ ਦੀ ਭੈਣ ਆ।
ਹਾਂ, ਸਾਡੀ ਸਾਨੂੰ।
ਤੇ ਹੋਰ ਡਾਕੂ ਜਾਂ ਡਾਕੂਆਂ ਬਾਰੇ ਦੱਸਿਆ ਇਹਨਾਂ ਨੇ ਵੀ ਕਿਵੇਂ ਉਹਨਾਂ ਦੀ ਆਪਸ 'ਚ ਵੀ ਧੜੇਬੰਦੀ ਹੁੰਦੀ ਸੀ, ਇੱਕ ਦੂਜੇ ਨੂੰ ਵੀ ਮਾਰ ਦਿੰਦੇ ਸੀ ਤੇ ਅਮੀਰਾਂ ਨੂੰ ਲੁੱਟ ਵੀ ਲੈਂਦੇ ਸੀ, ਗਰੀਬਾਂ ਦੀ ਮਦਦ ਵੀ ਕਰਦੇ ਸੀ।
ਹਾਂ।
ਤਾਂ ਇਹਨਾਂ ਨੇ ਇਹ ਡਾਕੂਆਂ ਬਾਰੇ ਜਾਣ ਕੇ ਦਿੱਤੀ ਅੱਜ ਸਾਨੂੰ। ਤੁਹਾਡਾ ਬਹੁਤ ਧੰਨਵਾਦ ਜੀ, ਮਿਹਰਬਾਨੀ।